ਕੋਈ ਬਾਗੀ ਨਹੀਂ, ਸਾਰੇ ਗੁਰੂ ਨਾਲ ਜੁੜੇ ਹੋਏ ਆ, ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਆ। ਸਾਡੇ ਮਨ 'ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ, ਗਲਤੀਆਂ ਹੋਈਆਂ ਨੇ, ਉਹਦੀ ਜਾ ਕੇ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਪ੍ਰਾਰਥਨਾ ਕਰਕੇ ਮਾਫੀ ਮੰਗਣੀ। ਉਹ ਅੱਜ ਮਾਫੀ ਮੰਗੀ ਗਈ, ਅੱਜ ਸਾਰਾ ਬੋਝ ਲਹਿ ਗਿਆ। ਗੁਰੂ ਅੱਗੇ ਇਹ ਅਰਦਾਸ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਲੋਟ ਹਿੰਮਤ ਦੇਵੇ, ਤਾਕਤ ਦੇਵੇ, ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਸਕੀਏ, ਜਿਹਦੇ ਨਾਲ ਜਿਹੜਾ ਤੁਹਾਡੇ ਮਨ ਦੇ ਉੱਤੇ ਬੋਝ ਹੈ ਉਹ ਲਹਿ ਜਾਵੇ।
ਪਰ ਜਿਹੜਾ ਸਲਾਬਤਪੁਰੇ ਦੀ ਘਟਨਾ ਤੁਸੀਂ ਕਹਿ ਰਹੇ ਹੋ, ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਜਿਹਦੇ ਤੇ ਮੰਗ ਰਹੇ ਹੋ, ਉਹਨਾਂ ਕਿਹਾ ਜਦੋਂ ਪਰਚਾ ਖਾਰਜ ਹੋਇਆ ਉਦੋਂ ਤੁਸੀਂ ਲੋਕਾਂ ਨੇ ਸਹਿਮਤੀ ਜਤਾਈ ਸੀ।
ਪਰਚਾ ਕਿਹੜਾ ਖਾਰਜ ਹੋਇਆ ਸੀ?
ਜਦੋਂ 2012 ਚ ਪਰਚਾ ਅਕਾਲੀ ਦਲ ਵੱਲੋਂ ਕੈਂਸਲ ਕੀਤਾ ਗਿਆ ਸੀ ਸਲਾਬਤਪੁਰੇ ਦੇ ਵਿੱਚ।
ਮੈਂ ਕਦੇ ਉਹਦੇ ਚ ਸ਼ਾਮਲ ਨਹੀਂ ਹੋਇਆ। ਕਦੇ ਵੀ।
ਪਰ ਉਦੋਂ ਤੁਸੀਂ ਉਸ ਪਾਰਟ ਦਾ, ਅਕਾਲੀ ਦਲ ਦਾ ਹਿੱਸਾ ਸੀ।
ਜੇ ਮੈਂ ਸਾਰੇ ਪਾਰਟ ਸੀ ਉਹਦਾ, ਉਸੇ ਗੱਲ ਦੀ ਮਾਫੀ ਮੰਗਣ ਆਇਆ। ਜੇ ਉਹ ਅਸੀਂ ਉਦੋਂ ਬੋਲੇ ਹੁੰਦੇ, ਉਦੋਂ ਕੀਤਾ ਹੁੰਦਾ, ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ। ਅਸੀਂ ਇਸੇ ਗੱਲ ਦੀ ਮਾਫੀ ਮੰਗ ਰਹੇ ਹਾਂ ਕਿ ਅਸੀਂ ਸਰਕਾਰ ਦਾ ਪਾਰਟ ਸੀ, ਪਰ ਅਸੀਂ ਉਦੋਂ ਬੋਲੇ ਨਹੀਂ, ਚੁੱਪ ਰਹੇ, ਉਸ ਗੱਲ ਦੀ ਗੁਰੂ ਅੱਗੇ ਮਾਫੀ ਮੰਗ।
ਕੀ ਰਣਨੀਤੀ ਹੈਗੀ ਅਗਲੀ ਹੁਣ ਤੁਹਾਡੀ?
ਅੱਗੇ ਉਹ ਫਿਰ ਬਾਅਦ ਚ ਦੱਸਾਂਗੇ।
ਸੁਮੇਧ ਸੈਣੀ
ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਅੱਜ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਕੋਲ ਜਾ ਕੇ ਹੱਥ ਜੋੜ ਕੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੂੰ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ, ਜੋ ਤੁਸੀਂ ਠੀਕ ਸਮਝਦੇ ਹੋ।
ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ? ਕਿਹੜੇ ਕਿਹੜੇ ਮੁੱਦੇ ਤੁਸੀਂ ਚੱਕੇ ਜੀ ਉੱਥੇ?
ਦੇਖੋ, ਮੁੱਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਕਹਿਣ ਦੀ ਲੋੜ ਨਹੀਂ।
ਨਹੀਂ ਨਹੀਂ, ਅੱਜ ਜਿਹੜੇ ਸਿੰਘ ਸਾਹਿਬ ਨੂੰ
ਨਾ, ਸਿੰਘ ਸਾਹਿਬ ਨੂੰ ਦੱਸੇ ਐਪਲੀਕੇਸ਼ਨ ਦਿੱਤੀ।
ਸੁਮੇਧ ਸੈਣੀ ਜੀ ਡੀਜੀਪੀ ਹੋਣ ਦੇ ਨਾਲ, ਕਿਉਂਕਿ ਕਾਫੀ ਦੇਰ ਡੀਜੀਪੀ ਰਹੇ, ਤੁਸੀਂ ਵੀ ਉਸ ਵੇਲੇ ਵਜ਼ਾਰਤ ਸੀਗੇ, ਕੈਬਨਿਟ ਦੀ ਮੀਟਿੰਗ ਦਾ ਪਾਰਟ ਰਹੇ, ਉਸ ਤੋਂ ਬਿਨਾਂ ਨਹੀਂ ਉਹ ਹੋ ਸਕਦਾ।
ਉਹ ਚੀਜ਼ਾਂ ਮੈਂ ਤਾਂ ਸ਼ਾਰਟਕਟ ਚ ਮੁਕਾਤੀ ਗੱਲ ਕਿ ਅਸੀਂ ਉਦੋਂ ਨਹੀਂ ਬੋਲੇ ਹਾਂ ਤੇ ਉਹ ਸਾਡੀ ਗਲਤੀ ਸੀ, ਉਸ ਗੱਲ ਦੀ ਮਾਫੀ ਅੱਜ ਅਸੀਂ ਲੈਣ ਆਏ।
ਰਖੜਾ ਸਾਹਿਬ, ਤੁਹਾਡੀ ਤੇ ਚੰਦੂ ਮਾਜਰਾ ਸਾਹਿਬ ਦੀ ਇਕੱਠ ਤੋਂ ਵੀ ਉਸ ਤਰੀਕੇ ਨਾਲ ਦੇਖਿਆ ਜਾ ਰਿਹਾ।
ਯਾਰ ਤੁਸੀਂ ਸੋਚਦੇ ਹੋ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਦੂ ਮਾਜਰਾ ਸਾਹਿਬ ਹੀ ਨਹੀਂ, ਮੈਂ ਕਦੇ ਕਿਸੇ ਨਾਲ ਜ਼ਿੰਦਗੀ 'ਚ ਖੁੰਦਕ ਰੱਖੀ? ਕਦੇ ਦੇਖੀ ਹੈ ਤੁਸੀਂ? ਇੱਕ ਬੰਦੇ ਦਾ ਦੱਸ ਦਿਓ। ਮੈਂ ਕਦੇ ਜ਼ਿੰਦਗੀ 'ਚ ਆਪਣਾ ਟੈਂਪਰ ਲੂਜ਼ ਨਹੀਂ ਕੀਤਾ, ਕਦੇ ਕਿਸੇ ਨਾਲ ਖੁੰਦਕ ਨਹੀਂ ਰੱਖੀ। ਬਖਸ਼ਿਸ਼ ਗੁਰੂ ਮਹਾਰਾਜ ਨੇ ਐਡੀ ਕੀਤੀ ਹੋਈ ਹੈ, ਸੱਚੇ ਪਾਤਸ਼ਾਹ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ, ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚ ਸਕਦਾ, ਜਿਹੜਾ ਬੰਦਾ ਸੁਪਨਾ ਵੀ ਨਹੀਂ ਲੈ ਸਕਦਾ, ਜਿਹੜੀ ਚੀਜ਼ ਪਰਮਾਤਮਾ ਉਹ ਵੀ ਦੇ ਦੇਵੇ, ਫਿਰ ਵੀ ਕਿਸੇ ਨਾਲ ਆਪਾਂ ਖੁੰਦਕ ਰੱਖੀਏ, ਕਿਸੇ ਨਾਲ ਹੋਰ ਰੱਖੀਏ। ਮੇਰੀ ਕਿਸੇ ਨਾਲ ਖੁੰਦਕ ਨਹੀਂ, ਸੁਖਬੀਰ ਸਿੰਘ ਬਾਦਲ ਨਾਲ ਵੀ ਮੇਰੀ ਖੁੰਦਕ ਨਹੀਂ, ਹੋਰ ਕਿਸੇ ਨਾਲ ਵੀ ਖੁੰਦਕ ਨਹੀਂ। ਸਾਰੇ ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ ਕਿ ਇੱਥੇ ਫਿਰਦੇ ਹਾਂ, ਤੁਹਾਡੇ ਕੋਲ ਆਏ ਹਾਂ, ਤੇ ਜੇ ਗੁਰੂ ਦੀ ਬਖਸ਼ਿਸ਼ ਨਾ ਹੋਵੇ, ਮੇਰੇ ਵਰਗੇ ਬੰਦੇ ਕੋਈ ਸਾਂਝੀ ਨਹੀਂ ਲਾਉਂਦਾ।
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਕਿਆ ਉਹ ਵਿਲਿੰਗ ਨੇ ਇਸ ਵੇਲੇ ਪੰਜਾਬ ਪ੍ਰਧਾਨ ਹੋਣ ਦੇ ਨਾਤੇ?
ਦੇਖੋ, ਉਹ ਸਵਾਲ ਉਹਨਾਂ ਦਾ ਹੈ, ਪੁੱਛਦੇ ਮੈਨੂੰ।
ਨਹੀਂ, ਪਰ ਉਹਨਾਂ ਨੇ ਕਿਹਾ, ਤੁਹਾਡੇ ਵੱਲੋਂ ਵੀ ਪੇਸ਼ਕਸ਼ ਕੀਤੀ ਗਈ।
ਮੇਰੇ ਕੋਲ ਕੋਈ ਨਹੀਂ।
ਨਾਮ ਆਇਆ ਸੀ।
ਇਹ ਤੁਹਾਡੇ ਕੋਲ ਆਇਆ ਹੋਣਾ, ਮੇਰੇ ਕੋਲ ਤਾਂ ਆਇਆ ਨਹੀਂ, ਨਾ ਮੈਨੂੰ ਪਤਾ।
ਤੁਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹੋ ਫਿਰ? ਤੁਸੀਂ ਪ੍ਰਧਾਨ ਕਿਵੇਂ ਦਾ ਚਾਹੁੰਦੇ
ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ ਜੀ। ਜਿਹੜਾ ਕੋਈ ਲੈਣਾ ਉਹ ਬਾਬੇ ਨਾਨਕ ਦਾ ਲਾਇਆ ਪਿਆ ਹੈ।
ਮਾਫੀ
ਨਾ ਤੁਹਾਡੇ ਕਹੇ ਤੇ ਲੱਗਣਾ, ਨਾ ਮੇਰੇ ਕਹੇ ਤੇ ਲੱਗਣਾ।
ਤੁਸੀਂ ਵੀ ਬਣਨਾ ਚਾਹੁੰਦੇ ਹੋ?
ਨਾ, ਮੈਂ ਕਦੇ ਪ੍ਰਧਾਨ ਦੇ ਕਹੇ, ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ। ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ, ਉਦੋਂ ਵੀ ਮੈਂ ਮੰਤਰੀ ਬਣਨ ਦੇ ਉਹ ਨਹੀਂ ਸੀਗਾ। ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣ ਵਾਲਾ ਇਨਸਾਨ ਹਾਂ। ਜਿੱਥੇ ਪਹੁੰਚਿਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ। ਤਾਂ ਮੈਂ ਤੁਹਾਨੂੰ ਦੱਸਿਆ, ਮੇਰੇ ਵਰਗੇ ਬੰਦੇ ਨੂੰ ਕੋਈ ਸਾਂਝੀ ਵੀ ਨਹੀਂ ਲਾਉਂਦਾ ਕਿ ਇਹਨੇ ਕਿਹੜਾ ਕੰਮ ਕਰਨਾ।
ਇੱਕ ਤਾਂ ਆਵਾਜ਼ ਉੱਠ ਰਹੀ ਹੈ ਜੀ ਵੀ ਜਿਹੜੇ
ਪਰ ਬਾਦਲ ਸਾਹਿਬ ਤੇ ਮਾਫੀ ਮੰਗ ਚੁੱਕੇ ਨੇ, ਵੱਡੇ ਬਾਦਲ ਸਾਹਿਬ ਵੀ ਮੰਗ ਚੁੱਕੇ ਨੇ।
ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ, ਉਹ ਕੱਢ ਦੇਣ, ਉਹ ਰੱਖ ਲੈਣ। ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਤੇ ਆਪਾਂ ਸਾਰੇ ਇਕੱਠੇ।
ਰੱਖੜਾ ਸਾਹਿਬ, ਇੱਕੋ ਸਵਾਲ ਹੈ, ਇੱਕੋ ਸਵਾਲ ਹੈ, ਜੇਕਰ ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ, ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ,
ਇਹ ਪੁੱਤਰੋ, ਇਹ ਸਾਰੀਆਂ ਇਹ ਸਾਰੀਆਂ ਗੱਲਾਂ ਅੱਜ ਤੋਂ ਬਾਅਦ ਕਰਾਂਗੇ। ਅੱਜ ਗੁਰੂ ਦੇ ਚਰਨਾਂ 'ਚ ਆਏ ਹਾਂ, ਅੱਜ ਗੁਰੂ ਦੇ ਚਰਨਾਂ 'ਚ ਰਹਿਣ ਦਿਓ। ਧੰਨਵਾਦ।
ਜਿਹੜੀਆਂ ਵੀ ਅਸੀਂ ਗੱਲਾਂ ਕਰਨੀਆਂ ਸੀ, ਉਹ ਲਿਖਤੀ ਰੂਪ ਵਿੱਚ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਭਾਵਨਾਵਾਂ ਲਿਖਤੀ ਰੂਪ ਵਿੱਚ ਦੇ ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ।
ਥੋੜਾ ਮਾਈਕ ਨੀਵੇਂ ਕਰ ਲਓ ਯਾਰ।
ਅਸੀਂ ਆਪਣੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਇੱਥੇ ਹਰਮੰਦਰ ਸਾਹਿਬ 'ਚ ਅਕਾਲ ਤਖਤ ਸਾਹਿਬ ਦੀ ਤਾਬਿਆ ਛੱਡ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਬਗਾਵਤ, ਬਾਗੀ ਬਾਗੀ ਕਿਹਾ ਜਾ ਰਿਹਾ ਹੈ।
ਜੋ ਮਰਜ਼ੀ ਕਰੀ ਜਾਣ, ਮੈਂ ਅਸੀਂ ਉਹਦਾ ਜਵਾਬ ਦੇਵਾਂਗੇ। ਹੁਣ ਇਹ ਮੌਕਾ ਨਹੀਂ ਹੈ ਅੱਜ।
ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ, ਉਹਨਾਂ ਨੇ ਅਪੀਲ ਕੀਤੀ ਜੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ ਤੇ।
ਮੇਰੀ ਬੇਨਤੀ ਸੁਣ ਲਓ, ਅਸੀਂ ਇਹ ਸਾਰੀਆਂ ਗੱਲਾਂ ਦਾ ਹੁਣ ਉਰੇ ਮੌਕਾ ਨਹੀਂ ਮੈਂ ਇਹ ਹੈਗਾ। ਅੱਜ ਦਾ ਜਿਹੜਾ ਮਕਸਦ ਨਹੀਂ, ਸਿੰਘ ਸਾਹਿਬ ਦਾ ਉਹ ਵੀ ਪੋਲੀਟੀਕਲ ਐਂਗਲ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ।
ਸਿੰਘ ਸਾਹਿਬ ਨੇ ਕਿਹਾ ਜੀ।
ਅੱਜ ਇਹ ਪੋਲੀਟੀਕਲ ਐਂਗਲ ਤੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਅੱਜ ਦਾ ਜਿਹੜਾ ਸਾਡਾ ਮਕਸਦ ਹੈ, ਉਹਦੇ ਬਾਰੇ ਗੱਲ।
ਅਗਲੀ ਕੀ ਰੂਪਰੇਖਾ ਹੋਏਗੀ ਤੁਹਾਡੀ?
ਗਲਤੀਆਂ ਦੀ ਤੁਸੀਂ ਹਵਾਲਾ ਦੇ ਰਹੇ ਹੋ। ਤੁਸੀਂ 2012 ਚ ਸਲਾਬਤਪੁਰੇ ਦਾ ਜਦੋਂ ਮਸਲਾ ਪਿਆ ਸੀ ਤਾਂ ਤੁਸੀਂ ਹੱਥ ਚੁੱਕ ਕੇ ਕਿਹਾ ਸੀ ਕਿ ਠੀਕ ਹੈ, ਪਰਚਾ ਵਾਪਸ ਹੋਣਾ ਚਾਹੀਦਾ।
ਅਸੀਂ ਕੋਈ ਹੱਥ ਚੁੱਕੇ ਨਹੀਂ, ਕੌਣ ਕਹਿੰਦਾ ਹੈਗਾ?
ਉਹ ਕਹਿ ਰਹੇ ਨੇ ਜੀ ਕਿ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਨਾਂ ਨੂੰ ਦੱਸੋ ਤਾਂ ਸਹੀ ਕਿ ਕੋਈ ਕੱਲੀਆਂ ਗੱਲਾਂ ਕਰਨ ਨਾਲ ਤਾਂ ਨਹੀਂ ਹੋਣਾ। ਉਹ ਤਾਂ ਉਹਨਾਂ ਨੂੰ ਝੂਠ ਬੋਲਣ ਤੋਂ ਮੇਰਾ ਹੋਰ ਕੋਈ ਕੰਮ ਹੀ ਨਹੀਂ ਹੈ।
ਤੇ ਹੁਣ ਜਿਹੜੇ ਚਾਰੋਂ ਮੰਗਾਂ ਨੇ ਡੀਜੀਪੀ ਸਮੇਤ
ਹੋ ਸਕਦੀ ਆ, ਉਹਨਾਂ ਦਾ ਮਾਫੀ ਮੰਗ ਲਈ ਸੀ ਜੀ?
ਮੰਗ ਲਈ ਤੇ ਯਾਰ, ਮਾਫੀ ਮੰਗਣ ਦਾ ਤਰੀਕਾ ਹੈ, ਇੱਕ ਮਰਿਆਦਾ ਹੈ, ਇੱਕ ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਮਾਫੀ ਹੁੰਦੀ ਹੈ। ਨਹੀਂ ਤਾਂ ਲੋਕ ਆਪਾਂ ਹਰ ਰੋਜ਼ ਹੀ ਗੁਰੂ ਸਾਹਿਬ ਦੇ ਤਾਬਿਆ ਹੋ ਕੇ ਮਾਫੀ ਮੰਗਦੇ ਆ। ਉਹ ਗੱਲ ਇੱਕ ਜੇ ਵਿਧੀ ਵਿਧਾਨ ਬਣਿਆ ਹੈਗਾ, ਉਹਦੇ ਮੁਤਾਬਕ ਮਾਫੀ।
ਤੁਹਾਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਆ ਸਕਦੇ ਜੀ?
ਯਾਰ, ਮੈਂ ਉਸ ਗੱਲ ਤੇ ਕਰ ਲੈਣਾ ਚਾਹੁੰਦਾ। ਅਸੀਂ ਤਾਂ ਆਪਦੇ ਵਾਸਤੇ ਆਏ ਹਾਂ, ਸੁਖਬੀਰ ਸਿੰਘ ਬਾਦਲ ਵਾਸਤੇ ਥੋੜ੍ਹਾ ਆਏ ਹਾਂ। ਅਸੀਂ ਤਾਂ ਜੋ ਸਾਡੇ ਮਨ ਤੇ ਬੋਝ ਹੈ, ਉਹਦੇ ਵਾਸਤੇ ਅਸੀਂ ਅੱਜ ਪੇਸ਼ ਹੋਏ ਹਾਂ।
ਇਸ ਤੋਂ ਅਗਲੀ ਰਣਨੀਤੀ ਕੀ ਹੋਏਗੀ ਜੀ ਤੁਹਾਡੀ?
ਉਹ ਬਾਅਦ ਚ ਤੈਅ ਕਰਾਂਗੇ, ਹਜੇ ਕੁਝ ਰਣਨੀਤੀ ਦਾ ਫੈਸਲਾ ਨਹੀਂ।
ਲੱਗਦਾ ਨਹੀਂ ਜ਼ਿਆਦਾ ਸਮਾਂ ਹੋ ਗਿਆ ਜੀ ਮਾਫੀ ਮੰਗਣ ਨੂੰ ਲੈ ਕੇ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਜੀ ਇਸ ਨੂੰ ਲੈ ਕੇ?
ਦੇਖੋ, ਗੱਲ ਇਹ ਹੈ ਵੀ ਮਾਫੀ ਮੰਗਣ ਦਾ ਜਿਹੜਾ ਕੋਈ ਟਾਈਮ ਨਹੀਂ ਹੁੰਦਾ। ਜੇ ਤੁਹਾਡੇ ਮਨ ਤੇ ਬੋਝ ਹੈ, ਤੁਸੀਂ ਕਦੇ ਵੀ ਮਾਫੀ ਮੰਗ ਸਕਦੇ ਹੋ।
ਉਸ ਵੇਲੇ ਦੇ ਜਥੇਦਾਰ ਨੂੰ ਜ਼ਿੰਮੇਵਾਰ ਸਮਝਦੇ ਹੋ ਜੀ ਉਸ ਵੇਲੇ ਦੇ?
ਮਾਫੀ ਮੰਗਣਾ ਤੇ ਰਲੇਵਾ ਹੋ ਸਕਦਾ ਪਹਿਲਾਂ ਵਾਂਗ?
ਰਲੇਵੇਂ ਵਾਲੀ ਗੱਲ ਨਹੀਂ, ਹਜੇ ਤਾਂ ਅਸੀਂ ਸੁਖਬੀਰ ਬਾਦਲ ਨੂੰ ਤਾਂ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਆਪਦੀ ਗੱਲ ਕਰਨ ਆਏ ਹਾਂ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਸ ਵੇਲੇ ਦੇ ਜ਼ਿੰਮੇਵਾਰ ਸਮਝਦੇ ਹੋ ਜੀ?
ਜੀ, ਮੈਂ ਕੋਈ ਇਹ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਸਾਡੀ ਆਪਦੀ ਗੱਲ ਜਿਹੜੀ ਹੈਗੀ ਆ, ਉਹ ਅਸੀਂ ਰੱਖਤੀ ਹੈ। ਅੱਗੇ ਅਕਾਲ ਤਖਤ ਸਾਹਿਬ।
ਬਿਲਕੁਲ ਠੀਕ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪਰਮਿੰਦਰ ਢੀਂਡਸਾ ਇਸ ਵੇਲੇ ਗੱਲਬਾਤ ਕਰ ਰਹੇ ਨੇ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮਾਫੀ ਜਿਹੜੀ ਹੈ ਉਹ ਆਪਣੇ ਤੌਰ ਤੇ ਮੰਗਣ ਆਏ ਨੇ, ਆਪਣੀ ਜਿਹੜੀ ਸਜ਼ਾ ਹੈ ਉਸ ਨੂੰ ਭੁਗਤਣ ਵਾਸਤੇ ਪਹੁੰਚੇ ਨੇ। ਤਾਂ ਬਿਲਕੁਲ
ਸਜ਼ਾ ਲਾਉਣਗੇ, ਅਸੀਂ ਪੂਰੀ ਜੋ ਸਜ਼ਾ ਲੱਗੂਗੀ ਉਹ।
ਤਾਂ ਬਿਲਕੁਲ
ਬਿਲਕੁਲ, ਜਿਹੜੀ ਸਜ਼ਾ ਜਿਹੜੀ ਹੈ ਉਹ।
ਪਰ ਸਰ, ਬੀਤੇ ਕੁਝ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ, ਕਿ ਤੁਸੀਂ ਸਮਝਦੇ ਹੋ ਕਿ ਢਾਹ ਬਹੁਤ ਅਕਾਲੀ ਦਲ ਨੂੰ ਲੱਗ ਚੁੱਕੀ ਹੈ?
ਦੇਖੋ, ਮੈਂ ਕੋਈ ਸਿਆਸੀ ਗੱਲ ਨਹੀਂ ਕਰਨੀ, ਮੇਰੀ ਤੁਹਾਨੂੰ ਬੇਨਤੀ।
ਨਹੀਂ, ਪਰ ਅਕਾਲੀ ਦਲ ਦੀ ਤੁਸੀਂ ਬਿਹਤਰੀ ਵਾਸਤੇ ਆਏ ਜੇ।
ਦੇਖੋ, ਹਜੇ ਇਹ ਸਿਰਫ ਆਪਦੀ ਅਸੀਂ ਜਿਹੜੀ ਹੈ ਬਿਹਤਰੀ ਵਾਸਤੇ ਅੱਜ ਤਾਂ ਆਏ ਹਾਂ ਵੀ ਸਾਡੇ ਮਨ ਤੇ ਜੋ ਬੋਝ ਹੈ ਉਹਨੂੰ ਦੂਰ ਕਰਨ ਲਈ ਆਏ ਹਾਂ ਅਸੀਂ।
ਤੁਸੀਂ ਅਕਾਲੀ ਦਲ ਦਾ ਸਿੰਘ ਸਾਹਿਬ ਨੇ ਕੀ ਕਿਹਾ ਤੁਹਾਨੂੰ? ਸਿੰਘ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਹਜੇ ਤਾਂ ਪੱਤਰ ਤੇ ਵਿਚਾਰ ਕਰਨੀ, ਉਹਨਾਂ ਨੇ ਕੀ ਕਹਿਣਾ ਸੀਗਾ? ਉਹਨਾਂ ਨੇ ਸਾਡਾ ਪੱਤਰ ਲਿਆ ਹੈ। ਸਾਨੂੰ ਚਾਹ ਪਾਣੀ ਪੁੱਛਿਆ।
ਕੀ ਸਮਝਦੇ ਹੋ ਕਿ ਜਦੋਂ ਤੁਸੀਂ ਜਿਸ ਤਰ੍ਹਾਂ ਤੁਸੀਂ ਮੰਗ ਪੱਤਰ ਦਿੱਤਾ, ਕੀ ਉਹ ਸੁਖਬੀਰ ਬਾਦਲ ਨੂੰ ਸੱਦ ਕੇ ਤੁਹਾਡੇ ਨਾਲ ਆਮਨੇ ਸਾਹਮਣੇ ਬਿਠਾ
ਕੋਈ ਐਸੀ ਗੱਲ ਨਹੀਂ ਹੋਈ। ਅਸੀਂ ਸੁਖਬੀਰ ਬਾਦਲ ਦੀ ਕਿਉਂ ਗੱਲ ਕਰਨੀ ਹੈ? ਅਸੀਂ ਤਾਂ ਆਪਦੀ ਗੱਲ ਕਰ ਰਹੇ ਹਾਂ ਵੀ ਸਾਡੇ ਮਨ ਤੇ ਬੋਝ ਹੈ ਤੇ ਅਸੀਂ ਉਹ ਲੈ ਕੇ ਆਏ ਹਾਂ।
ਤਾਂ ਕੀ ਸਿੰਘ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ? ਸਿੰਘ ਸਾਹਿਬ ਨੇ ਮੰਨਿਆ ਕਿ ਤੁਹਾਡੀ ਗੱਲਾਂ, ਸਿੰਘ ਸਾਹਿਬ ਨੇ ਮੰਨਿਆ ਕਿ ਤੁਹਾਡੇ ਜਿਹੜੇ ਮਾਫੀਨਾਮਾ ਠੀਕ ਹੈ, ਤੁਹਾਨੂੰ ਮੰਗਣਾ ਚਾਹੀਦਾ?
ਜੀ, ਮੇਰੀ ਗੱਲ ਸੁਣੋ, ਕੁਛ ਨਹੀਂ, ਉਹਨਾਂ ਨੇ ਇਹ ਗੱਲ ਕੋਈ ਨਹੀਂ ਕੀਤੀ। ਆਪਾਂ ਉਹੀ ਬਿਨਾਂ ਮਤਲਬ ਤੋਂ ਨਾ ਉਹ ਗੱਲਾਂ ਨੂੰ ਕੋਈ ਫਾਇਦਾ ਨਹੀਂ।
ਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪਰਮਿੰਦਰ ਢੀਂਡਸਾ ਸਾਡੇ ਨਾਲ ਮੌਜੂਦ ਸੀ, ਤਾਂ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ। ਤਾਂ ਖਾਸ ਤੌਰ ਤੇ ਕਿਹਾ ਕਿ ਅੱਜ ਉਹ ਸਿਰਫ ਇੱਥੇ ਮਾਫੀ ਮੰਗਣ ਵਾਸਤੇ ਪੁੱਜੇ ਸਨ ਤੇ ਉਹਨਾਂ ਵੱਲੋਂ ਮਾਫੀ ਜਿਹੜੀ ਹੈ ਅੱਜ ਇੱਥੇ ਮੰਗੀ ਗਈ ਹੈ। ਫਿਲਹਾਲ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਫੈਸਲਾ ਕੀ ਹੁੰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।